ਸਮਾਧ ਭਾਈ ਦੇ ਪਿੰਡ ਦੇ ਵਿੱਚ 9, 10 ਤੇ 11 ਤਰੀਕ ਨੂੰ ਬਰਸੀ ਮਨਾਈ ਜਾ ਰਹੀ ਆ ਬਾਬਾ ਭਾਈ ਰੂਪ ਚੰਦ ਜੀ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹਰ ਸਾਲ ਨਤਮਸਤਕ ਹੁੰਦੀਆਂ। ਇੱਥੇ ਹੋਰ ਇੱਕ ਵੱਡੀ ਗੱਲ ਆ ਕਿ ਜਿਹੜੀ ਇਹ ਬਰਸੀ ਆ, ਇਕੱਲੇ ਸਮਾਧ ਭਾਈ ਦੇ ਵਿੱਚ ਨਹੀਂ ਮਨਾਈ ਜਾਂਦੀ ਗੀ, ਅਮਰੀਕਾ ਦੇ ਫਰਿਜ਼ਨੋ ਸ਼ਹਿਰ ਦੇ ਵਿੱਚ ਤੇ ਕੈਨੇਡਾ ਦੇ ਸਰੀ ਦੇ ਵਿੱਚ ਸੇਮ ਡੇ ਸੇਮ ਦਿਨ ਜਿਹੜੀ ਇਹ ਬਰਸੀ ਆ ਉਹ ਮਨਾਈ ਜਾਂਦੀ ਆ।
ਇਹ ਬਾਬਾ ਭਾਈ ਰੂਪ ਚੰਦ ਦੇ ਨਾਂ ਤੇ ਇੱਕ ਸਕੂਲ ਚੱਲਦਾ, ਜੋ ਕਿ ਨੋ ਪ੍ਰੋਫਿਟ ਨੋ ਲੋਸ ਤੇ ਚੱਲਦਾ, ਠੀਕ ਹੈ। ਬੱਚੇ 500-700 ਬੱਚਾ ਪੜ੍ਹਦਾ, ਬਹੁਤ ਹੀ ਘੱਟ ਖਰਚੇ ਤੇ ਪੜ੍ਹਦਾ। ਜਿੰਨੇ ਵੀ ਬੱਚੇ ਪੜ੍ਹਦੇ ਆ, ਉਹਨਾਂ ਤੋਂ ਬਹੁਤ ਘੱਟ ਫੀਸ ਲਈ ਜਾਂਦੀ ਆ। ਉਹ ਵੀ ਸੰਸਥਾ ਦੇ ਬਾਬਾ ਭਾਈ ਚੰਦ ਦੇ ਅਧੀਨ ਹੀ ਚੱਲਦਾ। ਜੋ ਵੀ ਬਾਬੇ ਦੀ ਸੇਵਾ, ਨਾ ਕੋਈ ਜ਼ਮੀਨ ਆ ਬਾਬੇ, ਨਾ ਕੋਈ ਬਸ, ਤਾਂ ਵੀ ਸਕੂਲ 'ਚ 600-700 ਬੱਚਾ, ਉਹ ਵੀ ਮੈਰਿਟ ਲਿਸਟ 'ਚ ਬੱਚੇ ਆਉਂਦੇ ਆ। ਬਹੁਤ ਵਧੀਆ ਪੜ੍ਹਾਈ ਆ, ਕੋਈ ਖਰਚਾ ਬਹੁਤ ਯਾਨੀ ਮਾਮੂਲੀ ਜਿਹਾ ਖਰਚਾ ਕਹਿ ਸਕਦੇ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਬਾਘਾ ਪੁਰਾਣਾ ਦੇ ਪਿੰਡ ਸਮਾਧ ਭਾਈ 'ਚ ਖੜੇ ਹਾਂ। ਸਮਾਧ ਭਾਈ ਦੇ ਪਿੰਡ ਦੇ ਵਿੱਚ 9, 10 ਤੇ 11 ਤਰੀਕ ਨੂੰ ਬਰਸੀ ਮਨਾਈ ਜਾ ਰਹੀ ਆ ਬਾਬਾ ਭਾਈ ਰੂਪ ਚੰਦ ਜੀ ਦੀ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹਰ ਸਾਲ ਨਤਮਸਤਕ ਹੁੰਦੀਆਂ ਤੇ ਉਹਨਾਂ ਦੀ ਅੱਜ ਪ੍ਰਬੰਧਕ ਕਮੇਟੀ ਸਾਡੇ ਨਾਲ ਆ। ਬੜਾ ਵੱਡਾ ਇਤਿਹਾਸ ਆ ਭਾਈ ਰੂਪ ਚੰਦ ਜੀ ਦਾ, ਜਿਹਦੇ ਵਿੱਚ ਜਿਨ੍ਹਾਂ ਦਾ ਸਬੰਧ ਆ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਪਤਾ ਲੱਗਿਆ। ਇਸੇ ਕਰਕੇ ਜਿਹੜਾ ਅਸੀਂ ਇੱਥੇ ਪਿੰਡ ਦੇ ਵਿੱਚ ਪਹੁੰਚੇ ਆ। ਤੁਹਾਨੂੰ ਅਸੀਂ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਬਾਬਾ ਭਾਈ ਰੂਪ ਚੰਦ ਦੀ ਜਿਹੜੀ ਜਗ੍ਹਾ ਬਣੀ ਵੀ ਆ, ਉਹਦੀਆਂ ਤਸਵੀਰਾਂ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਪ੍ਰਬੰਧਕ ਨਾਲ ਵੀ ਗੱਲਬਾਤ ਕਰਾਂਗੇ। ਇੱਕ ਇੱਥੇ ਹੋਰ ਇੱਕ ਵੱਡੀ ਗੱਲ ਆ ਕਿ ਜਿਹੜੀ ਇਹ ਬਰਸੀ ਆ, ਇਕੱਲੇ ਸਮਾਧ ਭਾਈ ਦੇ ਵਿੱਚ ਨਹੀਂ ਮਨਾਈ ਜਾਂਦੀ ਗੀ, ਅਮਰੀਕਾ ਦੇ ਫਰਿਜ਼ਨੋ ਸ਼ਹਿਰ ਦੇ ਵਿੱਚ ਤੇ ਕੈਨੇਡਾ ਦੇ ਸਰੀ ਦੇ ਵਿੱਚ ਸੇਮ ਡੇ ਸੇਮ ਦਿਨ ਜਿਹੜੀ ਇਹ ਬਰਸੀ ਆ ਉਹ ਮਨਾਈ ਜਾਂਦੀ ਆ। ਗੱਲਬਾਤ ਕਰਦੇ ਆ, ਸਾਡੇ ਨਾਲ ਪ੍ਰਬੰਧਕ ਆ ਇੱਥੋਂ ਦੇ। ਬਾਪੂ ਜੀ, ਕੀ ਜਾਣਕਾਰੀ ਹੈ ਜਿਹੜੀ ਤੁਸੀਂ ਇੱਥੇ ਦੇਣਾ ਸਾਨੂੰ ਬੁਲਾਇਆ ਅੱਜ?
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਆਉਣ ਦਾ ਸਾਰਿਆਂ ਲਈ ਸਵਾਗਤ ਹੈ।
ਜੀ।
ਮੈਂ ਇਸ ਸੰਖੇਪ ਇਤਿਹਾਸ ਨੂੰ ਵੱਡੇ ਘਰ ਤੋਂ ਸ਼ੁਰੂ ਕਰਾਂਗਾ, ਕਿਉਂਕਿ ਵੱਡੇ ਘਰ ਭਾਈ ਰੂਪ ਚੰਦ ਜੀ ਦੇ ਨਾਨਕੇ ਪਿੰਡ ਹੈ।
ਜੀ।
ਵੱਡੇ ਘਰ ਦੇ ਵਿੱਚ ਬਾਬਾ ਆਕਲ ਜੀ ਹੋਏ ਹੈ। ਉਹਨਾਂ ਦੇ ਪਿਤਾ ਦਾ ਨਾਂ ਸੀਗਾ ਭਾਗ ਸਿੰਘ।
ਜੀ।
ਬਾਬੇ ਆਕਲ ਨੇ ਚੌਥੇ ਪਾਤਸ਼ਾਹ ਵੇਲੇ ਸੇਵਾ ਕੀਤੀ ਹੈ ਸ੍ਰੀ ਗੁਰੂ ਰਾਮਦਾਸ ਜੀ ਦੇ। ਉਹਨਾਂ ਦੇ ਵਾਕਾਂ ਨਾਲ ਹੀ ਉਹਨਾਂ ਦੇ ਘਰੇ ਇੱਕ ਪੁੱਤਰੀ ਪੈਦਾ ਹੋਈ, ਜਿਸ ਦਾ ਨਾਂ ਸੀ ਮਾਤਾ ਸੂਰਤੀ ਜਾਂ ਬੀਬੀ ਸੂਰਤੀ ਕਹਿ ਲਓ। ਉਹ ਜਦੋਂ ਵਰ ਦੇ ਯੋਗ ਹੋ ਗਈ, ਉਸ ਟਾਈਮ ਛੇਵੇਂ ਪਾਤਸ਼ਾਹ ਗੱਦੀ ਤੇ ਬਿਰਾਜਮਾਨ ਸਨ। ਉਹਨਾਂ ਲਈ ਵਰ ਟੋਲਿਆ ਗਿਆ। ਅੱਗੇ ਵਰ ਜਿਹੜਾ ਸੀਗਾ ਉਹ ਲਾਗੀ ਟੋਲ ਕੇ ਆਉਂਦੇ। ਉਹ ਪਿੰਡ ਤਕਲਾਣੀ ਦੇ ਵਿੱਚ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਸੀ, ਉਸ ਤੇ ਬਾਬਾ ਸਾਦਾ ਜੀ, ਸਾਦੇ ਜੀ ਦੇ ਪੁੱਤਰ ਬਾਬਾ ਸਾਧੂ ਜੀ ਨੂੰ ਸਿਲੈਕਟ ਕੀਤਾ ਗਿਆ। ਉਹਨਾਂ ਨੇ ਜਾ ਕੇ ਬਾਬੇ ਆਕਲ ਜੀ ਨੂੰ ਦੱਸ ਦਿੱਤਾ ਕਿ ਲੜਕੀ ਦਾ ਅਸੀਂ ਵਰ ਟੋਲ ਆਏ ਹਾਂ। ਵਿਆਹ ਦਾ ਦਿਨ ਨਿਸ਼ਚਿਤ ਹੋਇਆ। ਛੇਵੇਂ ਪਾਤਸ਼ਾਹ ਉਹ ਸਾਹਿਬ ਉਸ ਦਿਨ ਡਰੋਲੀ ਭਾਈ ਆਏ ਹੋਏ ਸਨ। ਸਾਈਂ ਦਾਸ ਸਾਧੂ ਸੀ ਉਹਨਾਂ ਦੇ, ਉਹਨਾਂ ਦੇ ਘਰੇ ਠਹਿਰੇ ਹੋਏ ਸਨ।
ਉਹਨਾਂ ਨੂੰ ਬਾਬੇ ਆਕਲ ਜੀ ਨੂੰ ਪਤਾ ਲੱਗਿਆ ਕਿ ਜਿਹੜੇ ਮੇਰੇ ਲੜਕੀ ਦੇ ਸਹੁਰਾ ਪਰਿਵਾਰ ਹੈ ਉਹ ਸਰਵਰਗੇ ਹੈ, ਜਾਂ ਮੀਨਜ਼ ਚਿਰਾਗਾਂ ਦੀ ਪੂਜਾ ਕਰਦੇ ਆ, ਮੀਏ ਨੂੰ ਮੰਨਦੇ ਆ। ਉਹਨੇ ਉਸ ਪ੍ਰਥਾ ਨੂੰ ਸਹੀ ਰੱਖਦੇ ਹੋਏ ਮਾਤਾ ਸੂਰਤੀ ਨੂੰ ਐਡੀ ਸੇਵਾ ਬਖਸ਼ੀ ਕਿ ਗੁਰੂ ਦੇ ਲੜ ਲੱਗੀ ਰਹੋ, ਕੋਈ ਨਹੀਂ, ਸਭ ਠੀਕ ਹੋ ਜਾਊਗਾ। ਜਿਸ ਦਿਨ ਵਿਆਹ ਹੋਇਆ ਤੇ ਮਾਤਾ ਸੂਰਤੀ ਮੇਰੇ ਸਹੁਰੇ ਘਰ ਜਾਣ ਤੋਂ ਪਹਿਲਾਂ ਪਹਿਲਾਂ ਮੇਰੇ ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ ਗੁਰਸਿੱਖ ਬਣਾ ਲਓ ਤੇ ਚਾਹੇ ਮੈਂ ਪ੍ਰਾਣ ਤਿਆਗ ਦੂੰਗੀ। ਉਸ ਦਿਨ ਛੇਵੇਂ ਪਾਤਸ਼ਾਹ ਨੇ ਡਰੋਲੀ ਭਾਈ ਤੋਂ ਦੀਵਾਨ ਪੱਟ ਕੇ ਰਸਤੇ ਵਿੱਚ ਕੋਰੇ ਵਾਲੀ ਦੱਸਿਆ, ਕੋਰੇ ਵਾਲੀ ਲਾਇਆ। ਉਸ ਥਾਂ ਫਿਰ ਅੱਗੇ ਡੋਲੀ ਕੁਹਾਰ ਲੈ ਕੇ ਜਾਂਦੇ ਤੇ ਕੁਹਾਰਾਂ ਦੇ ਜਦੋਂ ਲੈ ਕੇ ਜਾਣ ਲੱਗੇ ਡੋਲੀ ਤੇ ਮਾਤਾ ਸੂਰਤੀ ਦੇ ਜਿਹੜੀ ਆਸਾ ਦੀ ਵਾਰ ਦੀ ਧੁਨ ਕੰਨਾਂ 'ਚ ਪਈ, ਉਹਨੇ ਕਿਹਾ ਵੀ ਛੇਵੇਂ ਪਾਤਸ਼ਾਹ ਦਾ ਦੀਵਾਨ ਹੈ। ਉਹਨਾਂ ਨੇ ਕੁਹਾਰਾਂ ਨੂੰ ਕੁਛ ਲਾਲਚ ਦਿੱਤਾ ਤੇ ਉੱਥੇ ਜਾ ਵੜੇ। ਮਗਰ ਜਿਹੜੀ ਸੀਗੀ ਬਰਾਤ, ਬਰਾਤ ਥੋੜ੍ਹੀ ਅੱਗੇ ਲੰਘ ਚੁੱਕੀ ਸੀਗੀ। ਫਿਰ ਮੁੜ ਕੇ ਉਹਨਾਂ ਨੇ ਭਾਈ ਰੂਪ ਚੰਦ ਜੀ ਦੇ ਪਿਤਾ ਜੀ ਜਿਹੜੇ ਬਾਬਾ ਸਾਧੂ ਸਿੰਘ ਸੀ, ਉਹ ਗਏ ਤੇ ਤਲਵਾਰ ਖਿੱਚ ਕੇ ਲਗਾਏ। ਉਹ ਜਾਂਦੀ ਬੁਰੇ ਭਲੇ ਸ਼ਬਦ ਵੀ ਉਸ ਟਾਈਮ ਦੇ ਵਿੱਚ ਕਹੇ ਹੋਣਗੇ। ਤੇ ਜਦੋਂ ਉਹਨਾਂ ਦੀ ਨਿਗਾਹ ਛੇਵੇਂ ਪਾਤਸ਼ਾਹ ਦੀ ਉਹਨਾਂ 'ਤੇ ਵੀ ਪਈ, ਫਿਰ ਦੁਪੱਤੀ ਜੋੜੇ ਨੂੰ ਉੱਥੇ ਬੁਹਾ ਕੇ ਸਾਰਾ ਕੁਛ ਪੁੱਛਿਆ ਤੇ ਉਹਨਾਂ ਨੂੰ ਕਿਹਾ, ਅੱਜ ਤੋਂ ਤੁਸੀਂ ਗੁਰਸਿੱਖ ਬਣ ਗਏ ਤੇ ਤੁਹਾਡੇ ਘਰੇ ਇੱਕ ਸਿੱਖੀ ਦਾ ਬੂਟਾ ਲਾਤਾ। ਤੇ ਜਾਂਦੀ ਭਾਈ ਰੂਪ ਚੰਦ ਜੀ ਨੂੰ ਜਨਮ ਤੋਂ ਪਹਿਲਾਂ ਭਾਈ ਦਾ ਖਿਤਾਬ ਦੇਤਾ ਵੀ ਤੁਹਾਡੇ ਘਰੇ ਇੱਕ ਪੁੱਤਰ ਹੋਊਗਾ, ਮਹਾਨ ਬ੍ਰਹਮ ਗਿਆਨੀ ਹੋਣਗੇ ਤੇ ਸਾਡਾ ਭਾਈ ਹੋਊਗਾ। ਉਸ ਤਰ੍ਹਾਂ 1671 ਬਿਕਰਮੀ ਨੂੰ ਮਹਾਰਾਜ ਦਾ ਭਾਈ ਰੂਪ ਚੰਦ ਦਾ ਜਨਮ ਹੋਇਆ ਵਿਸਾਖ ਸੁਦੀ ਤੀਜ ਨੂੰ। ਤੇ ਸਾਲ ਬਾਅਦ ਦੋਨੇ ਮਾਤਾ ਸੂਰਤੀ ਜੀ ਤੇ ਭਾਈ ਸਾਧੂ ਜੀ ਇਹ ਹਰਮੰਦਰ ਸਾਹਿਬ ਨਾਮਕਰਨ ਕਰਾਉਣ ਗਏ ਵਿਸਾਖੀ ਵਾਲੇ ਦਿਨ। ਤੇ ਭਾਈ ਰੂਪ ਚੰਦ ਜੀ ਦਾ ਨਾਮ ਛੇਵੇਂ ਗੁਰੂ ਨੇ ਇਹਨਾਂ ਨੇ ਬੁੱਕਲ ਵਿੱਚ ਪਾਤੇ ਤੇ ਛੇਵੇਂ ਗੁਰੂ ਨੇ ਉਹਨਾਂ ਨੂੰ ਰੂਪ ਵੇਖ ਕੇ ਉਹਨਾਂ ਦਾ ਭਾਈ ਰੂਪ ਚੰਦ ਉਸ ਦਾ ਨਾਮ ਧਰਤਾ। ਜਦੋਂ ਇਹ 12 ਸਾਲ ਦੇ ਹੋਏ ਤੇ ਇਹ ਆਪਦੇ ਪਿਤਾ ਨਾਲ ਜੰਡ ਸਾਹਿਬ ਇਹਨਾਂ ਦਾ ਖੇਤ ਸੀਗੇ, ਉੱਥੇ ਹਾੜੀ ਕੱਟ ਰਹੇ ਸੀ। ਹਾੜੀ ਕੱਟਦੇ ਕੱਟਦੇ ਉਸ ਟਾਈਮ ਦੇ ਵਿੱਚ ਇਹ ਝਾਰੀ ਵੀ ਲਿਖਿਆ ਕਿਸੇ ਨੇ, ਕਿਸੇ ਨੇ ਮਸ਼ਕ ਵੀ ਕਿਹਾ ਜਾਂ ਕੂਨਾ ਵੀ ਕਿਹਾ। ਉਹ ਪਾਣੀ ਲਈ ਲੈ ਕੇ ਜਾਂਦੇ ਤੇ ਜੰਡ ਨਾਲ ਟੰਗ ਦਿੱਤਾ। ਅੱਜ ਵੀ ਮੌਜੂਦ ਆ ਉਹ, ਦੇਖ ਸਕਦੇ ਹੋ ਤੁਸੀਂ। ਉੱਥੇ ਟੰਗਤਾ ਤਾਂ ਜਦੋਂ ਪਾਣੀ ਪੀਣ ਆਏ ਤੇ ਭਾਈ ਰੂਪ ਚੰਦ ਜੀ ਨੇ ਜਦੋਂ ਪਾਣੀ ਜਲ ਨੂੰ ਹੱਥ ਲਾਇਆ, ਜਲ ਬਾਹਲਾ ਸੀਤਲ ਸੀਗਾ। ਇਹਨਾਂ ਨੇ ਮਨ ਵਿੱਚ ਇਰਾਦਿਆ ਵੀ ਛੇਵੇਂ ਪਾਤਸ਼ਾਹ ਜੇ ਜਲ ਪਹਿਲਾਂ ਛਕਣ ਤੇ ਫੇਰ ਅਸੀਂ ਛਕੀਏ ਤਾਂ ਵਧੀਆ ਚੰਗੀ ਗੱਲ ਹੋਊਗੀ। ਉਧਰ ਮਹਾਰਾਜ ਸਾਈਂ ਦਾਸ ਦੇ ਘਰੇ ਸਾਈਂ ਦਾਸ ਜੀ ਉਹਨਾਂ ਦੇ ਸਾਢੂ ਸਾਹਿਬ ਪੱਖਾ ਝੱਲ ਰਹੇ ਸੀ ਤੇ ਮਹਾਰਾਜ ਜੀ ਨੂੰ ਚੈਨ ਨਾ ਆਵੇ। ਉਹ ਕਹਿੰਦੇ ਵੀ ਸਾਈਂ ਦਾਸ ਨੂੰ ਕਹਿੰਦੇ, ਸਾਈਂ ਦਾਸ ਕਹਿੰਦਾ ਕੀ ਗੱਲ ਜੀ, ਮੇਰੇ ਪੱਖੇ ਤਾਂ ਨਹੀਂ ਕੋਈ ਤਰੁੱਟੀ? ਉਹ ਕਹਿੰਦੇ ਨਹੀਂ ਵੀ। ਕਹਿੰਦੇ ਬਿਧੀ ਚੰਦ ਨੂੰ ਲਿਆਓ, ਅਲਾਣਾ ਘੋੜਾ। ਅਲਾਣਾ ਘੋੜੇ ਦਾ ਮਤਲਬ ਹੈ ਵੀ ਬਿਨਾਂ ਕਾਠੀ ਤੋਂ, ਵੀ ਦੇਰੀ ਨਾ ਕਰੋ।
ਇੱਥੇ ਉਹ ਸੁਰਤੀ ਸਮਾਨ ਜਾਂ ਘੋੜੇ ਤੇ ਪੌਣ ਹਵਾ ਦੇ ਬੁੱਲੇ ਨਾਲ ਹੀ ਇੱਥੇ ਜੰਡ ਸਾਹਿਬ ਪਹੁੰਚੇ। ਆ ਕੇ ਉਹਨਾਂ ਨੇ, ਇਹ ਵਿਆਕੁਲ ਹੋਏ ਪਏ ਸੀ ਤੇ ਉਹਨਾਂ ਦੇ ਮੂੰਹ ਤੇ ਛਿੱਟੇ ਮਾਰੇ, ਛਿੱਟੇ ਮਾਰ ਕੇ ਜਲ ਦੇ, ਤੇ ਫਿਰ ਇਹਨਾਂ ਨੂੰ ਹੋਸ਼ ਆਈ ਤੇ ਆਪ ਜਲ ਪੀਤਾ ਤੇ ਫਿਰ ਇਹਨਾਂ ਨੂੰ ਛਕਾਇਆ। ਫਿਰ ਇਹਨਾਂ ਨੇ ਇਹਨਾਂ ਦੀ ਤਕਲੀਫ ਸੁਣੀ ਵੀ ਕੀ ਗੱਲ ਹੈ। ਉਹ ਕਹਿੰਦੇ ਜਦੋਂ ਦੀ ਅਸੀਂ ਤੁਹਾਡੇ ਲੜ ਲੱਗੇ ਆ, ਉਹਦਾ ਸਾਡਾ ਤਲਕਾਣੀ ਪਿੰਡ ਵਾਲਿਆਂ ਨੇ ਭਾਂਡਾ ਤਿਆਗਤਾ ਮੀਨਜ਼। ਉਹ ਕਹਿੰਦੇ ਫਿਰ ਵੀ ਅਸੀਂ ਇਹ ਤੁਹਾਡਾ ਪਿੰਡ ਹੀ ਹੋਰ ਵਸਾ ਦਿੰਦੇ ਆ, ਉਹ ਪਿੰਡ ਨਿੱਘਰ ਜਾਊਗਾ। ਅੱਜ ਵੀ ਦੇਖ ਸਕਦੇ ਹੋ ਉਹ ਪਿੰਡ ਥੇਹ ਹੋਇਆ ਪਿਆ, ਉਹਦਾ ਕੋਈ ਨਾਮ ਨਿਸ਼ਾਨ ਹੈ ਨਹੀਂਗਾ। ਫਿਰ ਇਹਨਾਂ ਨੇ ਉੱਥੇ ਭਾਈ ਰੂਪੇ ਉਹ ਜਿਹੜਾ ਤੀਰ ਸਿੱਟਿਆ, ਉਹ ਵੀ ਜੰਡ ਸਾਹਿਬ ਪਿਆ। ਉਹ ਤੀਰ ਸਿੱਟ ਕੇ ਉੱਥੇ ਜਿੱਥੇ ਤੀਰ ਡਿੱਗਿਆ, ਉੱਥੇ ਫਿਰ ਮੋੜੀ ਗੱਡੀ, ਮੋੜੀ ਭਾਈ ਰੂਪ ਚੰਦ ਜੀ ਤੋਂ ਹੀ ਕਢਾਈ। ਕਢਾ ਕੇ ਤੇ ਫਿਰ ਇਹਨਾਂ ਨੇ ਰਾਏ ਜੋਧ ਦੀ ਧਰਤੀ ਆ ਸਾਰੀ, ਉੱਥੇ ਘੋੜਾ ਫੇਰ ਕੇ ਤੇ ਪਿੰਡ ਭਾਈ ਰੂਪਾ ਵਸਾਇਆ। ਫਿਰ ਇਹਨਾਂ ਨੂੰ 12, 13 ਸਾਲ, 14 ਸਾਲ ਦੀ ਉਮਰ ਦੇ ਵਿੱਚ ਭਾਈ ਰੂਪ ਚੰਦ ਜੀ ਨੂੰ ਮਾਲਵੇ ਦਾ ਮਹੰਤ ਥਾਪਿਆ। ਮਾਲਵੇ ਦਾ ਮਹੰਤ ਥਾਪ ਕੇ ਕੁਛ ਬੰਦੇ ਗੁੱਸੇ ਵੀ ਹੋ ਗਏ। ਉਹ ਕਹਿੰਦੇ ਵੀ ਸਾਡੀ ਗੱਦੀ ਬਣਦੀ ਹੈ। ਤੇ ਇਸ ਤਰ੍ਹਾਂ ਉਹ ਭਾਈ ਭਗਤੂ ਦਾ ਪੁੱਤਰ ਸੀ ਭਾਈ ਗੌਰਾ ਜੀ, ਉਹ ਗੌਰਾ ਜੀ ਦਾ ਫਿਰ ਸਾਰਾ ਗੁੱਸੇ ਹੋ ਗਏ ਸੀ ਉਹਨਾਂ ਨਾਲ। ਫਿਰ ਭਾਈ ਰੂਪ ਚੰਦ ਜੀ ਨੇ ਉੱਥੇ ਤਿਲਕ ਦੇ ਕੇ, ਅੱਜ ਮਾਲਵੇ ਦੇ ਵਿੱਚ 5 MP ਖੜੇ ਹੁੰਦੇ ਆ ਤੇ ਕੱਲਾ ਮਾਲਵੇ ਦਾ ਮਹੰਤ ਭਾਈ ਰੂਪ ਚੰਦ ਜੀ ਨੂੰ ਥਾਪਿਆ। ਉਦੋਂ ਬਾਅਦ ਇਹਨਾਂ ਨੇ ਜਿਵੇਂ ਛੇਵੇਂ ਪਾਤਸ਼ਾਹ ਦਾ ਪਰਲੋਕ ਗਮਨ ਕਰਨਾ, ਕੀਰਤਪੁਰ ਸਾਹਿਬ ਜਾ ਵੜੇ। ਕੀਰਤਪੁਰ ਸਾਹਿਬ ਭਾਈ ਰੂਪ ਚੰਦ ਜੀ ਨੂੰ ਸੱਦਿਆ ਗਿਆ। ਭਾਈ ਰੂਪ ਚੰਦ ਜੀ ਨੇ ਇਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਤੱਕ ਗਏ। ਦਸਵੇਂ ਪਾਤਸ਼ਾਹ ਦੇ ਫਿਰ ਆਨੰਦ ਕਾਰਜ ਇਹਨਾਂ ਨੇ ਗੁਰੂ ਘਰ ਲਾਹੌਰ ਸੇਹਰਾ ਸਾਹਿਬ ਗੁਰਦੁਆਰਾ ਅਨੰਦਪੁਰ ਸਾਹਿਬ, ਉੱਥੇ ਭਾਈ ਰੂਪ ਚੰਦ ਜੀ ਨੇ ਦਸਵੇਂ ਪਾਤਸ਼ਾਹ ਦੇ ਆਨੰਦ ਕਾਰਜ ਕੀਤੇ। ਫਿਰ ਦਸਵੇਂ ਪਾਤਸ਼ਾਹ ਜਦੋਂ ਪਾਕਾ ਸਾਹਿਬ ਗੁਰਦੁਆਰੇ ਤੋਂ ਇੱਥੇ ਆਏ ਆ ਦੀਨਾ ਸਾਹਿਬ, ਦੀਨਾ ਸਾਹਿਬ ਦੇਸੂ ਤਰਖਾਨ ਦੇ ਚੁਬਾਰੇ 'ਚ ਠਹਿਰੇ ਤੇ ਉੱਥੇ ਭਾਈ ਰੂਪ ਚੰਦ ਜੀ ਨੇ ਦਰਸ਼ਨ ਕੀਤੇ, ਉੱਥੇ ਤੋਂ ਪੁੱਤਰ ਵੀ ਬਖਸ਼ਿਸ਼ ਕੀਤੇ ਆ। ਇੱਕ ਹੋਰ ਗੱਲ ਦੱਸ ਦਈਏ ਵੀ ਭਾਈ ਰੂਪ ਚੰਦ ਜੀ ਦੇ ਪੜੋਤਾ ਜੀ, ਕਿਉਂਕਿ ਬਾਬਾ ਧਰਮ ਚੰਦ, ਧਰਮ ਚੰਦ ਦੇ ਪੁੱਤਰ ਭਾਈ ਦਿਆਲਾ ਜੀ, ਦਿਆਲੇ ਦੇ ਪੁੱਤਰ ਬਾਬਾ ਗੁੱਦੜ ਜੀ, ਉਹ ਪੜੋਤਾ ਜੀ ਸੀਗੇ। ਉਹਨਾਂ ਨੇ ਭਾਈ ਬਾਗੜੀਆਂ ਵਸਾਇਆ, ਕਈ ਪਿੰਡ ਵਸਾਏ ਆ ਬਾਬਾ ਗੁੱਦੜ ਜੀ ਨੇ। ਪਰ ਭਾਈ ਕੇ ਬਾਗੜੀਆਂ ਦੇ ਵਿੱਚ ਉਹ ਰਮਤੇ ਸਾਧੂ ਸੀਗੇ ਤੇ ਬਡਰੁੱਖੀਂ ਚਲੇ ਗਏ। ਬਡਰੁੱਖਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਨਕੇ ਪਿੰਡ ਹੈ। ਬਡਰੁੱਖੀਂ ਗਏ ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮਾਤਾ ਸੀ ਰਾਜ ਕੌਰ, ਉਹ ਬੱਚੀ ਹੋਈ ਸੀ ਹਜੇ, ਤੇ ਉਹਨਾਂ ਦੇ ਘਰੇ ਜਾ ਵੜੇ। ਉਹ ਕਹਿੰਦੇ ਵੀ ਆਹ ਲੜਕੀ ਕਿਸ ਤਰ੍ਹਾਂ ਪਈ ਹੈ? ਉਹ ਕਹਿੰਦੇ ਇਸ ਲੜਕੀ ਕੋਲ ਇੱਕ ਲੜਕੀ ਹੈ ਤੇ ਜਣੇਪੇ 'ਚ ਹੈ। ਉਹ ਕਹਿੰਦੇ ਲੜਕੀ ਦੇ ਦਰਸ਼ਨ ਕਰਾਓ। ਉਹਨਾਂ ਨੇ ਉਸ ਲੜਕੀ ਨੂੰ ਤੌੜੇ 'ਚ ਪਾ ਕੇ ਦੱਬਿਆ ਹੋਇਆ ਸੀ। ਫਿਰ ਉਹਨਾਂ ਨੇ ਕਢਵਾ ਕੇ ਫਿਰ ਉਹਨਾਂ ਨੂੰ ਵਰ ਦਿੱਤਾ ਵੀ ਇਸ ਦੇ ਪੇਟੋਂ ਇੱਕ ਮਹਾ ਯੋਧਾ ਜਿਹੜਾ ਰਾਜ ਕਰੂਗਾ, ਮਹਾਰਾਜਾ ਰਣਜੀਤ ਸਿੰਘ ਹੋਊਗਾ, ਤੇ ਜੇ ਉਹਨੂੰ ਪਛਾਣਨਾ ਹੋਵੇ ਤਾਂ ਉਹ ਇੱਕ ਅੱਖੋਂ ਜਮਾਂਦਰੂ ਅੰਨੇ ਹੋਣਗੇ। ਉਸੇ ਤਰ੍ਹਾਂ ਹੀ ਹੋਇਆ। ਇਸ ਤਰ੍ਹਾਂ ਫਿਰ ਦੀਨਾ ਸਾਹਿਬ ਆ ਕੇ ਇਹਨਾਂ ਨੇ ਦੋ ਪੁੱਤਰ ਬਖਸ਼ਿਸ਼ ਕੀਤੇ, ਬਾਬਾ ਧਰਮਚੰਦ, ਬਾਬਾ ਪਰਮਚੰਦ, ਜਿਹੜੇ ਕਿ ਨੰਦੇੜ ਸਾਹਿਬ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੰਗ ਰੱਖਿਅਕ ਰਹੇ ਆ। ਜਦੋਂ ਨੰਦੇੜ ਸਾਹਿਬ 1708 ਈਸਵੀ ਦੇ ਵਿੱਚ ਮਹਾਰਾਜ ਚਲੇ ਗਏ, ਉਸ ਤੋਂ ਬਾਅਦ ਇਹਨਾਂ ਨੂੰ ਕਹਿ ਗਏ ਬਾਬਾ ਧਰਮਚੰਦ ਨੂੰ ਤੇ ਪਰਮਚੰਦ ਜੀ ਨੂੰ ਵੀ ਤੁਹਾਡੀ ਸੇਵਾ ਪੂਰੀ ਹੋ ਗਈ, ਤੁਸੀਂ ਘਰੇ ਚਲੇ ਜਾਓ। ਇਹ ਮੁੜ ਆਏ ਤੇ ਭਾਈ ਰੂਪ ਚੰਦ ਜੀ ਗੁੱਸੇ ਹੋ ਗਏ। ਉਹ ਕਹਿੰਦੇ ਵੀ ਤੁਸੀਂ ਬੇਮੁਖ ਹੋ ਕੇ ਆਏ ਆ, ਤੁਸੀਂ ਚਾਹੇ ਕੋਈ ਮੈਨੂੰ ਨਿਸ਼ਾਨੀ ਦਿਓ। ਫਿਰ ਇਹ ਵਾਪਸ ਗਏ। ਫਿਰ ਇੱਕ ਰਤਨਗੜ੍ਹ ਗੁਰਦੁਆਰਾ ਵੱਜਦਾ, ਰਤਨਗਿਰੀ ਨਾਂ ਦਾ ਸਾਧੂ ਸੀ, ਉਹਨੇ ਮਹਾਰਾਜ ਜੀ ਨੂੰ ਵੀ ਅਰਾਧਿਆ ਹੋਇਆ ਸੀ ਵੀ ਮੈਂ ਦਰਸ਼ਨਾਂ ਤੋਂ ਬਿਨਾਂ ਓਨਾ ਚਿਰ ਸਰੀਰ ਨਹੀਂ ਤਿਆਗਣਾ। ਇਹ ਫਿਰ ਉੱਥੇ ਜਾ ਕੇ ਮਿਲੇ ਦਸਵੇਂ ਪਾਤਸ਼ਾਹ ਨੂੰ। ਦਸਵੇਂ ਪਾਤਸ਼ਾਹ ਕਹਿੰਦੇ ਤੁਹਾਨੂੰ ਤਾਂ ਅਸੀਂ ਛੁੱਟੀ ਦੇਤੀ ਸੀ। ਉਹ ਕਹਿੰਦੇ ਸਾਡੇ ਪਿਤਾ ਜੀ ਨਹੀਂ ਮੰਨਦੇ। ਪੰਜ ਜਿਹੜੇ ਸੀਗੇ ਪਰਮਚੰਦ ਜੀ, ਉਹ ਤਾਂ ਕੁਛ ਕਾਰਨ ਕਰਕੇ ਉੱਥੇ ਸ਼ਹੀਦ ਹੋ ਗਏ ਜਾਂ ਮ੍ਰਿਤੂ ਹੋ ਗਏ। ਤੇ ਜਿਹੜਾ ਬਾਬਾ ਧਰਮਚੰਦ ਸੀ, ਉਹਨੂੰ ਫਿਰ ਮਹਾਰਾਜ ਨੇ ਇੱਕ ਪੋਥੀ ਸੁਨਹਿਰੀ ਅੱਖਰਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਸਾਈਨ ਆ ਉਹਦੇ 'ਤੇ ਜੀ, ਇੱਕ ਕੌਲ ਸਿਉਣੇ ਦਾ, ਇੱਕ ਛੋਟੀ ਸ੍ਰੀ ਸਾਹਿਬ, ਉਹ ਦੇ ਕੇ ਫਿਰ ਨਿਸ਼ਾਨੀਆਂ ਦੱਸੀਆਂ। ਫਿਰ ਭਾਈ ਰੂਪ ਚੰਦ ਜੀ ਨੇ 1709 ਈਸਵੀ ਵਿੱਚ, 1708 ਈਸਵੀ ਵਿੱਚ ਫਿਰ ਉਹਨਾਂ ਨੇ ਸਰੀਰ ਤਿਆਗਤਾ ਤੇ ਬਾਬੇ ਧਰਮਚੰਦ ਨੂੰ ਕਹਿੰਦੇ ਵੀ ਸਾਡਾ ਜਿਹੜਾ ਅੰਤਿਮ ਸੰਸਕਾਰ ਹੈ, ਅਣਦਾਗੀ ਧਰਤੀ ਕਾਂਸੀ ਦਾ ਟੁਕੜਾ ਜਾਂਦੀ, ਇਹ ਪਿੰਡ ਤਾਂ ਵਸਿਆ ਨਹੀਂ ਸੀ ਉਦੋਂ, ਵੀ ਇੱਧਰ ਝਿੜੀ ਆ ਇੱਕ, ਉੱਥੇ ਜਾ ਕੇ। ਉਹ ਕਹਿੰਦੇ ਜੀ ਪਿਤਾ ਜੀ ਪਤਾ ਕਿਵੇਂ ਲੱਗੂ ਸਾਨੂੰ? ਉਹ ਕਹਿੰਦੇ ਵੀ ਇੱਥੋਂ ਤੁਸੀਂ ਰਸਤੇ ਪਾ ਲਓ, ਰਸਤੇ ਪਾ ਕੇ ਜਿੱਥੇ ਧੁਰ ਟੁੱਟ ਗਈ ਉਸ ਥਾਂ ਸੰਸਕਾਰ ਕਰਨਾ। ਉਸ ਥਾਂ ਅੱਜ ਭਾਈ ਕੀ ਸਮਾਧ ਦੇ ਵਿੱਚ ਅੰਗੀਠਾ ਸਾਹਿਬ ਆ ਉਹਨਾਂ ਦਾ।
ਵਧੀਆ। ਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਬਾਬਾ ਜੀ ਦੀ ਬਰਸੀ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਸਾਰਿਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ। ਸਾਰੀ ਸੰਗਤ ਨੂੰ ਅਪੀਲ ਕਰਦੇ ਵੀ 9, 10, 11 ਜੁਲਾਈ ਨੂੰ ਸਾਰੀ ਸੰਗਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਧੰਨਵਾਦ ਜੀ।
ਸਰਪੰਚ ਸਾਹਿਬ, ਤੁਸੀਂ ਇੱਥੇ ਹੈਗੇ ਹੋ, ਕੀ ਕਹਿਣਾ ਚਾਹੁੰਦੇ ਹੋ? ਬਰਸੀ ਆ ਰਹੀ ਹੈ 9, 10, 11।
ਧੰਨ ਧੰਨ ਬਾਬਾ ਭਾਈ ਚੰਦ ਦੀ ਬਰਸੀ ਹਰ ਸਾਲ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ। ਬਹੁਤ ਸਹਿਯੋਗ NRI ਵੀਰਾਂ ਦਾ, ਕੈਨੇਡਾ, ਅਮਰੀਕਾ, ਹਰ ਦੇਸ਼ਾਂ 'ਚ ਬੈਠੇ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ। ਹਰ ਸਾਲ ਯਾਨੀ ਧੂਮਧਾਮ ਨਾਲ ਬਰਸੀ ਮਨਾਉਂਦੇ ਆ। ਸੰਗਤਾਂ ਨੂੰ ਬੇਨਤੀ ਆ, 9, 10, 11 ਤਰੀਕ ਨੂੰ ਸਾਰੀ ਸੰਗਤ ਬਰਸੀ 'ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨ ਧੰਨ ਬਾਬਾ ਭਾਈ।
ਬਾਪੂ ਜੀ, ਕਹਿਣਾ ਚਾਹੁੰਦੇ ਹੋ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਦਾ ਅੰਗੀਠਾ ਸਾਹਿਬ ਤੇ ਇਸ਼ਨਾਨ ਜਿਵੇਂ ਹਜੂਰ ਸਾਹਿਬ ਕਰਾਉਂਦੇ ਆ, ਇੱਥੇ ਵੀ 1:45 ਵਜੇ ਇਸ਼ਨਾਨ ਬਾਬਾ ਜੀ ਦਾ ਕਰਾਇਆ ਜਾਂਦਾ ਹੈ। ਸਾਰੀ ਸੰਗਤ ਉਦੋਂ 15-20 ਜਾਣੇ ਬੰਦੇ ਇਕੱਠੇ ਹੋ ਕੇ ਤੇ ਬੁੜੀਆਂ ਬੰਦੇ ਇਕੱਠੇ ਆਉਂਦੇ ਆ ਤੇ ਇਸ਼ਨਾਨ ਕਰਾਉਂਦੇ ਆ। ਉਹੀ ਰੀਤ ਹਜੂਰ ਸਾਹਿਬ ਵਾਲੀ ਚੱਲ ਰਹੀ ਹੈ ਇੱਥੇ ਹਜੇ ਵੀ।
ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਜਿਹੜੀ ਇੱਥੋਂ ਚੀਜ਼ ਵਧੀਆ ਲੱਗੀ ਆ, ਜਿਹੜੀ ਚੀਜ਼ ਹੋਣੀ ਵੀ ਚਾਹੀਦੀ ਆ। ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਹੜਾ ਜਗ੍ਹਾ ਜ਼ਰੂਰ ਹੈਗੀਆਂ ਜਾਂ ਧਾਰਮਿਕ ਜਗ੍ਹਾ ਜਿਹੜੀਆਂ ਆਸਥਾ ਵੀ ਸੰਗਤਾਂ ਦੀ ਬਹੁਤ ਆ, ਪਰ ਉੱਥੇ ਕੀ ਚੱਕਰ ਆ, ਜਿਹੜਾ ਲਿਟਰੇਚਰ ਆ ਉਹ ਨਹੀਂ ਹੁੰਦਾ, ਇਤਿਹਾਸ ਨਹੀਂ ਪਤਾ ਲੱਗਦਾ। ਅੱਜ ਮੈਂ ਇੱਥੇ ਦੇਖਿਆ ਕਿ ਜਿਹੜੀ ਇੱਕ ਬੁੱਕਸ ਆ ਜਿਹੜੀ ਭਾਈ ਰੂਪ ਚੰਦ ਟਰਸਟ ਦੇ ਵੱਲੋਂ ਜਿਹੜੀ ਬਣਾਈ ਗਈ ਆ, ਵੱਡਾ ਉਪਰਾਲਾ, ਤੁਸੀਂ ਸਕਰੀਨ ਦੇ ਉੱਤੇ ਵੇਖ ਸਕਦੇ ਹੋਵੋਗੇ। ਇਹ ਬੁੱਕਸ ਨੂੰ ਜਿਹੜਾ ਵਿੱਚ ਜਿਹੜਾ ਸਾਰਾ ਇਤਿਹਾਸ ਆ ਬਾਬਾ ਭਾਈ ਰੂਪ ਚੰਦ ਜੀ ਦਾ, ਕਿੱਥੋਂ ਆਏ, ਕਿੱਥੋਂ ਤੱਕ ਉਹਨਾਂ ਨੇ ਸਫ਼ਰ ਤੈਅ ਕੀਤਾ, ਕਿਵੇਂ ਕਿਵੇਂ ਸਫ਼ਰ ਤੈਅ ਕੀਤਾ। ਜਿਵੇਂ ਬਾਬਾ ਜੀ ਨੇ ਆਪਾਂ ਨੂੰ ਦੱਸਿਆ ਕਿ ਜਿਹੜਾ ਇਹ ਲਿਟਰੇਚਰ ਆ, ਇਹ ਲਿਟਰੇਚਰ ਦੇ ਰੂਪ ਦੇ ਵਿੱਚ ਵੀ ਜਿਹੜੀ ਸਮੱਗਰੀ ਇਹਨਾਂ ਨੇ ਦਿੱਤੀ ਵੀ ਆ, ਵੱਡਾ ਉਪਰਾਲਾ। ਗੱਲਬਾਤ ਕਰਦੇ ਹਾਂ ਜੀ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਅਸੀਂ ਤੁਹਾਡਾ ਸਾਰਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਭਾਈ ਸਾਹਿਬ ਪ੍ਰਕਾਸ਼ ਸਿੰਘ ਨੇ ਬਾਬਾ ਜੀ ਜੀਵਨ ਬਾਰੇ ਦੱਸ ਦਿੱਤਾ ਹੈ। ਬਾਬਾ ਜੀ ਵਿਸਾਖ ਸੁਦੀ ਤੀਜ 1671 ਨੂੰ ਇਹਨਾਂ ਦਾ ਜਨਮ ਹੋਇਆ। ਸਾਵਣ ਵਦੀ ਏਕਮ ਨੂੰ 1666 ਬਿਕਰਮੀ ਨੂੰ ਇਹ ਗੁਰਪੁਰੀ ਸਿਧਾਰੇ। ਇਸ ਉਪਰੰਤ 95 ਸਾਲ ਦੀ ਉਮਰ ਵਿੱਚ ਬਾਬਾ ਜੀ ਨੇ ਅਨੇਕਾਂ ਕੌਤਕ ਕੀਤੇ ਭਾਈ ਰੂਪ ਚੰਦ ਨੇ। ਜੇ ਮੈਂ ਸਾਰਿਆਂ ਨੂੰ ਵਿਸਥਾਰ ਨਾਲ ਕਹਾਂ ਤਾਂ ਬਹੁਤ ਸਾਰਾ ਸਮਾਂ ਲੱਗੇਗਾ। ਕਿੰਨੇ ਕਿੰਨੇ ਇਹਨਾਂ ਨੇ ਚਮਤਕਾਰੇ ਕੀਤੇ। ਉਸ ਤੋਂ ਬਾਅਦ ਬਾਬਾ ਜੀ ਦੀ ਮਹਾਨ ਹਸਤੀ ਇੱਥੇ ਬਹੁਤ ਹੀ ਜੋ ਦੂਰੋਂ ਵਿਦੇਸ਼ਾਂ ਦੇਸ਼ਾਂ ਚੋਂ ਸੰਗਤਾਂ ਆ ਕੇ ਨਮਸਕਾਰ ਕਰਦੀਆਂ, ਹਰ ਇੱਕ ਦੀ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਹਨ। ਔਰ ਇਹ 1968 ਤੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਦੇ ਇਹ ਬਰਸੀ ਦਾ ਦਿਨ ਮਨਾਉਣਾ ਸ਼ੁਰੂ ਕੀਤਾ ਤੇ ਅੱਜ ਤੱਕ ਹਰ ਸਾਲ ਧੂਮ-ਧਾਮ ਦੇ ਨਾਲ ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਜਿੱਥੇ ਦੇਸ਼ਾਂ ਪ੍ਰਦੇਸ਼ਾਂ ਵਿੱਚ, ਕੈਨੇਡਾ ਵਿੱਚ, ਅਮਰੀਕਾ ਵਿੱਚ, ਸਰੀ ਵਿੱਚ ਬਾਬਾ ਜੀ ਬਰਸੀ ਦਾ ਦਿਹਾੜਾ ਮਨਾ ਰਹੇ ਹਨ। 10, 11, 12 ਜੁਲਾਈ ਨੂੰ ਸਰੀ ਵਿੱਚ ਦਿਹਾੜਾ ਮਨਾਇਆ ਜਾ ਰਿਹਾ ਹੈ। ਇੱਥੇ ਵੀ ਬੜੀ ਧੂਮ ਤੇ ਧਾਮ ਦੇ ਨਾਲ ਬਾਬਾ ਜੀ ਦੀ ਬਰਸੀ ਹਰ ਸਾਲ ਵਾਂਗ ਮਨਾਈ ਜਾਂਦੀ ਹੈ। 9, 10, 11 ਜੁਲਾਈ ਨੂੰ ਇਹ 3 ਦਿਨ ਸਮਾਗਮ ਹੋਣਗੇ। ਪੰਜਾਬ ਦੇ ਮਸ਼ਹੂਰ ਢਾਡੀ, ਕਵੀਸ਼ਰ, ਪ੍ਰਚਾਰਕ ਇੱਥੇ ਪਹੁੰਚ ਰਹੇ ਹਨ। ਸੋ ਸਾਰੀਆਂ ਸੰਗਤਾਂ ਬੜੇ ਸਹਿਯੋਗ ਨਾਲ ਤਨ ਮਨ ਧਨ ਕਰਕੇ ਸੇਵਾ ਕਰਦੀਆਂ ਹਨ। ਇਸ ਸਥਾਨ ਦੇ ਨਾਲ ਕੋਈ ਵੀ ਜ਼ਮੀਨ ਨਹੀਂ, ਕੋਈ ਵੀ ਹੋਰ ਪ੍ਰਾਪਰਟੀ ਨਹੀਂ, ਇਹ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਸੇਵਾ ਦਾ ਕੰਮ ਚੱਲ ਰਿਹਾ। ਸਾਡੀ ਪ੍ਰਬੰਧਕ ਕਮੇਟੀ ਸਤਿਕਾਰਯੋਗ, ਜਿਹੜੀ ਬੜੀ ਦਿਨ ਰਾਤ ਸੇਵਾ ਕਰਕੇ ਤਨ ਮਨ ਧਨ ਨਾਲ ਸੇਵਾ ਕਰ ਰਹੇ ਔਰ ਨਿਸ਼ਕਾਮ ਨਾਲ ਸੇਵਾ ਕਰ ਰਹੇ ਹੈ। ਇੱਥੇ ਹਰ ਰੋਜ਼ 2:30 ਵਜੇ, 3 ਵਜੇ ਬਾਬਾ ਜੀ ਦਾ ਇਸ਼ਨਾਨ ਹੁੰਦਾ ਹੈ। ਉਸ ਤੋਂ ਉਪਰੰਤ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਹੁੰਦੇ ਹਨ। ਹਰ ਸੰਗਰਾਂਦ ਤੇ ਅਖੰਡ ਪਾਠਾਂ ਦੇ ਭੋਗ ਪੈਂਦੇ ਹਨ। ਜਿੰਨੇ ਵੀ ਅਵਤਾਰ ਦਿਹਾੜਾਂ ਦੇ ਦਿਹਾੜੇ ਹਨ, ਗੁਰਪੁਰਬ, ਸ਼ਹੀਦੀ ਗੁਰਪੁਰਬ, ਉਹ ਬਾਬਾ ਜੀ ਦੇ ਸਥਾਨ ਤੇ ਮਨਾਏ ਜਾਂਦੇ ਹਨ। ਸੰਗਤਾਂ ਸਹਿਯੋਗ ਦਿੰਦੀਆਂ ਔਰ ਪਾਠੀ ਸਿੰਘ ਸਾਰੇ ਸੇਵਾਦਾਰ ਨਿਸ਼ਕਾਮ ਦੇ ਨਾਲ ਸੇਵਾ ਕਰਦੇ ਹਨ। ਕੋਈ ਵੀ ਇਸ ਜਗ੍ਹਾ ਤੋਂ ਪੈਸਾ ਨਹੀਂ ਲੈਂਦਾ, ਕੋਈ ਕਿਸੇ ਪ੍ਰਕਾਰ ਦੀ ਸੇਵਾ ਨਹੀਂ ਲੈਂਦੇ। ਸੋ ਅਸੀਂ ਬਾਬਾ ਜੀ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਅੱਗੇ ਨੂੰ ਵੀ ਸਾਰੇ ਸੇਵਾਦਾਰਾਂ ਨੂੰ, ਪ੍ਰਬੰਧਕਾਂ ਨੂੰ, ਕਮੇਟੀ ਨੂੰ ਉੱਦਮ ਉਤਸ਼ਾਹ ਬਖਸ਼ਣ ਤੇ ਵੱਧ ਤੋਂ ਵੱਧ ਸੇਵਾ ਕਰਨ ਦਾ ਉੱਦਮ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਜਿਹੜੇ ਕਿ ਟਰੱਸਟ ਦੇ ਅਧੀਨ, ਭਾਈ ਰੂਪ ਚੰਦ ਟਰੱਸਟ ਦੇ ਅਧੀਨ ਜਿਹੜਾ ਇੱਕ ਸਕੂਲ ਚੱਲ ਰਿਹਾ, ਭਾਈ ਰੂਪ ਚੰਦ ਮਾਡਲ ਹਾਈ ਸਕੂਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਲਾਲ ਰੋਡ ਦੇ ਉੱਤੇ ਸਥਿਤ ਆ। ਉਹਨਾਂ ਦੇ ਪ੍ਰਿੰਸੀਪਲ ਸਾਡੇ ਨਾਲ ਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ ਪੱਤਰਕਾਰ ਵੀਰ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰੀ ਇਲਾਕੇ ਨੂੰ ਪਤਾ ਹੈ ਕਿ ਬਾਬਾ ਭਾਈ ਰੂਪ ਚੰਦ ਟਰੱਸਟ ਅਤੇ ਐਜੂਕੇਸ਼ਨ ਕਮੇਟੀ ਦੇ ਸਹਿਯੋਗ ਨਾਲ ਬਾਬਾ ਭਾਈ ਰੂਪ ਚੰਦ ਮਾਡਲ ਹਾਈ ਸਕੂਲ ਚੱਲ ਰਿਹਾ ਹੈ, ਜਿਸ ਵਿੱਚ ਬਹੁਤ ਹੀ ਘੱਟ ਖਰਚੇ 'ਤੇ ਸਿੱਖਿਆ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਸਕੂਲ ਦੇ ਵਿੱਚ 600 ਬੱਚੇ ਪੜ੍ਹ ਰਹੇ ਹਨ ਅਤੇ ਉਸ ਦੇ ਵਿੱਚ ਲਗਭਗ 80 ਤੋਂ 90 ਬੱਚੇ ਆ ਜਿਹੜੇ ਉਹ ਬਿਲਕੁਲ ਟਰੱਸਟ ਵੱਲੋਂ ਉਹਨਾਂ ਦੀ ਟਰਾਂਸਪੋਰਟ ਵੀ ਫ੍ਰੀ ਹੈ ਅਤੇ ਉਹਨਾਂ ਨੂੰ ਐਜੂਕੇਸ਼ਨ ਵੀ ਫ੍ਰੀ ਪ੍ਰੋਵਾਈਡ ਕਰਾ ਰਹੀ ਹੈ ਲੋੜਵੰਦ ਪਰਿਵਾਰਾਂ ਨੂੰ। ਇਸ ਦੇ ਵਿੱਚ NRI ਭਰਾਵਾਂ ਦਾ ਅਤੇ ਪਿੰਡ ਦੇ ਮੋਹਤਬਰ ਬੰਦਿਆਂ ਦਾ, ਟਰੱਸਟ ਦਾ, ਐਜੂਕੇਸ਼ਨ ਕਮੇਟੀ ਦਾ ਸਕੂਲ ਨੂੰ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਅਜਿਹੀ ਸੰਸਥਾ ਸਾਰਿਆਂ ਦੇ ਸਹਿਯੋਗ ਦੇ ਨਾਲ ਚਲਾਈ ਜਾ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਇੱਕ ਐਜੂਕੇਸ਼ਨ ਆ ਅਤੇ ਇੱਕ ਹੈਲਥ ਆ, ਇਹ ਦੋਨੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਰਹੀਆਂ ਹਨ, ਕਿਉਂਕਿ ਜਿਹੜੀ ਐਜੂਕੇਸ਼ਨ ਆ ਅਤੇ ਹੈਲਥ ਆ, ਇਹ ਇੱਕ ਕਮਰਸ਼ੀਅਲ ਬਣ ਚੁੱਕੀ ਹੈ, ਪਰ ਟਰੱਸਟ ਦਾ ਅਤੇ ਐਜੂਕੇਸ਼ਨ ਦਾ ਬਹੁਤ ਵਧੀਆ ਇਹ ਧਨਈਆ ਇਲਾਕੇ ਵਾਸਤੇ, ਕਿਉਂਕਿ ਇੱਥੇ ਸਮਾਧ ਭਾਈ ਦੇ ਬੱਚੇ ਸਿਰਫ ਨਹੀਂ ਪੜ੍ਹ ਰਹੇ, ਲਾਗੇ ਦੇ ਜਿਹੜੇ ਪਿੰਡ ਆ ਉਹਨਾਂ ਦੇ ਵੀ ਬੱਚੇ, ਲੋੜਵੰਦ ਪਰਿਵਾਰਾਂ ਦੇ ਬੱਚੇ ਇਸ ਇਲਾਕੇ ਦੇ ਵਿੱਚ ਸਮਾਧ ਭਾਈ ਦੀ ਸੰਸਥਾ ਤੋਂ ਲਾਭ ਲੈ ਰਹੇ ਹੈ। ਇਸ ਸਕੂਲ ਦੇ ਬੱਚੇ ਪੰਜਾਬ ਦੇ ਮੈਰਿਟ ਦੇ ਵਿੱਚ 8ਵੀਂ ਦੇ ਵਿੱਚ ਵੀ ਸਾਡਾ ਬੱਚਾ ਮੈਰਿਟ ਦੇ ਵਿੱਚ ਆਇਆ, 10ਵੀਂ ਕਲਾਸ ਦੇ ਵਿੱਚ ਵੀ ਸਾਡਾ ਬੱਚਾ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਇਆ। ਉਸ ਤੋਂ ਬਿਨਾਂ ਸਾਡੇ 30 ਬੱਚੇ ਜਵਾਹਰ ਨਵੋਦਿਆ ਦੇ ਵਿੱਚ ਵੱਖ-ਵੱਖ ਕਲਾਸਾਂ ਦੇ ਵਿੱਚ ਐਜੂਕੇਸ਼ਨ ਲੈ ਰਹੇ ਹੈ ਅਤੇ ਇਸ ਦੇ ਨਾਲ ਹੀ ਸਾਡੇ ਕੁਝ ਬੱਚੇ ਮੈਰੀਟੋ ਸਕੂਲ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ ਖੋਲ੍ਹਿਆ ਗਿਆ ਹੈ, ਉਸ ਦੇ ਵਿੱਚ ਵੀ ਸਾਡੇ ਬੱਚੇ ਮਾਣ ਮੱਤੇ ਅਹੁਦੇ ਪ੍ਰਾਪਤ ਕਰ ਰਹੇ ਹੈ ਅਤੇ ਇਸ ਦੇ ਨਾਲ ਹੀ ਇਸ ਸਕੂਲ ਦੇ ਬੱਚੇ ਕੈਨੇਡਾ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਵੇਂ ਸਰੀ, ਟੋਰਾਂਟੋ, ਵਿਨੀਪੈਗ, ਦੇ ਵਿੱਚ ਐਜੂਕੇਸ਼ਨ ਪ੍ਰਾਪਤ ਕਰ ਰਹੇ ਹੈ ਅਤੇ ਨਾਲ ਹੀ ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਵੀ ਇਸ ਸਕੂਲ ਦੇ ਬਹੁਤ ਸਾਰੇ ਬੱਚੇ ਇਸ ਸਕੂਲ ਦੇ ਪੜ੍ਹ ਕੇ ਉੱਥੋਂ ਆਪਣੀ ਉਚੇਰੀ ਵਿੱਦਿਆ ਲੈ ਰਹੇ ਹੈ। ਇਸ ਦੇ ਵਿੱਚ ਮੈਂ ਇੱਥੇ ਅੱਜ ਇੱਥੇ ਟਰੱਸਟ ਦੇ ਵੱਲੋਂ, ਐਜੂਕੇਸ਼ਨ ਪ੍ਰਧਾਨ ਵੱਲੋਂ ਅਤੇ ਸਮੂਹ ਸਟਾਫ ਵੱਲੋਂ ਪੱਤਰਕਾਰ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਬਾਬਾ ਭਾਈ ਰੂਪ ਚੰਦ ਜੀ ਦੀ ਸਲਾਨਾ ਬਰਸੀ 9, 10, 11 ਜੁਲਾਈ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਬਰਸੀ ਸਿਰਫ ਸਮਾਧ ਭਾਈ ਦੇ ਵਿੱਚ ਨਹੀਂ, ਸਰੀ ਦੇ ਵਿੱਚ ਵੀ, ਫਰਿਜ਼ਨੋ ਦੇ ਵਿੱਚ ਵੀ ਸਮਾਧ ਭਾਈ ਦੇ ਜਿਹੜੀ ਸੰਗਤ ਆ ਅਤੇ ਸਮੂਹ ਇਲਾਕੇ ਦੀ ਸੰਗਤ ਉਹਨਾਂ ਵੱਲੋਂ ਮਨਾਈ ਜਾ ਰਹੀ ਹੈ, ਕਿਉਂਕਿ ਬਾਬਾ ਭਾਈ ਰੂਪ ਚੰਦ ਜੀ ਦੀ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਦੇਣ ਆ, ਕਿਉਂਕਿ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਤੱਕ ਬਾਬਾ ਬੁੱਢਾ ਜੀ ਨੇ ਸੇਵਾ ਕੀਤੀ ਹੈ ਅਤੇ ਉਸ ਤੋਂ ਬਾਅਦ ਜੇ ਕਿਸੇ ਨੂੰ ਮਾਣ ਪ੍ਰਾਪਤ ਹੋਇਆ ਤਾਂ ਉਹ ਮਾਲਵੇ ਦਾ ਸਿੱਖ ਬਾਬਾ ਭਾਈ ਰੂਪ ਚੰਦ ਜੀ ਨੂੰ ਮਾਣ ਪ੍ਰਾਪਤ ਹੋਇਆ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸੇਵਾ ਕੀਤੀ ਹੈ। ਅਤੇ ਕਿਉਂਕਿ ਜਿਹੜਾ ਲੰਗਰ ਭਾਈ ਰੂਪੇ ਪਿੰਡ ਦੇ ਵਿੱਚ ਚੱਲ ਰਿਹਾ, ਇਸੇ ਤਰ੍ਹਾਂ ਜੰਡ ਵਾਲੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਿਹਾ, ਸਮਾਧ ਭਾਈ ਵਿੱਚ ਚੱਲ ਰਿਹਾ ਅਤੇ ਇਹ ਚੌਥਾ ਲੰਗਰ ਆ ਜਿਹੜਾ ਅੱਜ ਕੱਲ੍ਹ ਐਜੂਕੇਸ਼ਨ ਦਾ ਲੰਗਰ ਆ, ਜਿਹੜਾ ਕਿ ਆਪਣੇ ਸਾਰਿਆਂ ਨੂੰ ਲੋੜ ਆ। ਇਹ ਚੌਥਾ ਲੰਗਰ ਅਸੀਂ ਮਹਿਸੂਸ ਕਰਦੇ ਹਾਂ ਕਿ ਬਾਬਾ ਭਾਈ ਰੂਪ ਚੰਦ ਦੀ ਕਿਰਪਾ ਦੇ ਨਾਲ ਟਰੱਸਟ ਵੱਲੋਂ, ਐਜੂਕੇਸ਼ਨ ਕਮੇਟੀ ਵੱਲੋਂ, ਸਮੂਹ ਪਿੰਡ ਦੇ ਸਹਿਯੋਗ ਦੇ ਨਾਲ ਇਹ ਚੌਥਾ ਲੰਗਰ ਚੱਲ ਰਿਹਾ। ਇਸ ਲੰਗਰ ਦਾ ਫਾਇਦਾ ਸਿਰਫ ਸਮਾਧ ਭਾਈ ਨੂੰ ਨਹੀਂ, ਆਮ ਨਾਲ ਦਿਆਂ ਪਿੰਡਾਂ ਨੂੰ ਵੀ ਬਹੁਤ ਬਹੁਤ ਫਾਇਦਾ ਹੋ ਰਿਹਾ। ਮੈਂ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇੱਥੇ ਬਾਬਾ ਭੈਰੋਂ ਚੰਦ ਦੇ ਨਾਂ 'ਤੇ ਇੱਕ ਸਕੂਲ ਚੱਲਦਾ ਜੋ ਕਿ ਨੋ ਪ੍ਰੋਫਿਟ ਨੋ ਲੋਸ 'ਤੇ ਚੱਲਦਾ, ਠੀਕ ਹੈ। ਬੱਚੇ 500-700 ਬੱਚਾ ਪੜ੍ਹਦਾ, ਬਹੁਤ ਹੀ ਘੱਟ ਖਰਚੇ 'ਤੇ ਪੜ੍ਹਦਾ। ਜਿੰਨੇ ਵੀ ਬੱਚੇ ਪੜ੍ਹਦੇ ਆ ਉਹਨਾਂ ਤੋਂ ਬਹੁਤ ਘੱਟ ਫੀਸ ਲਈ ਜਾਂਦੀ ਆ। ਉਹ ਵੀ ਸੰਸਥਾ ਦੇ ਬਾਬਾ ਭੈਰੋਂ ਚੰਦ ਦੇ ਅਧੀਨ ਹੀ ਚੱਲਦਾ। ਜੋ ਵੀ ਬਾਬੇ ਦੀ ਸੇਵਾ, ਨਾ ਕੋਈ ਜ਼ਮੀਨ ਆ ਬਾਬੇ, ਨਾ ਕੋਈ ਬਸ, ਤਾਂ ਵੀ ਸਕੂਲ 'ਚ 600-700 ਬੱਚਾ, ਉਹ ਵੀ ਮੈਰਿਟ ਲਿਸਟ 'ਚ ਬੱਚੇ ਆਉਂਦੇ ਆ। ਬਹੁਤ ਵਧੀਆ ਪੜ੍ਹਾਈ ਆ, ਕੋਈ ਖਰਚਾ ਬਹੁਤ ਯਾਨੀ ਮਾਮੂਲੀ ਜਿਹਾ ਖਰਚਾ ਕਹਿ ਸਕਦੇ ਹਾਂ। ਇੱਕ ਗੱਲ ਹੋਰ, ਇੱਕ ਵਾਰ ਮੈਂ ਪਟਿਆਲਾ ਗਿਆ, ਉੱਥੇ ਪੁਰਾਣੇ ਬਜ਼ੁਰਗ ਬੈਠੇ 95 ਸਾਲ, ਮੈਨੂੰ ਕਹਿੰਦਾ ਪੁੱਤਰਾ ਕਿਹੜਾ ਪਿੰਡ ਆ? ਮੈਂ ਕਿਹਾ ਵੀ ਸਮਾਧ ਭਾਈ। ਉਹ ਕਹਿੰਦਾ ਜਦੋਂ ਅਸੀਂ ਨਾ ਗੱਡਾ ਘਰੋਂ ਤੋਰਦੇ ਹੁੰਦੇ ਸੀ, ਉਦੋਂ ਅਸੀਂ ਕਹਿੰਦੇ ਧੰਨ ਧੰਨ ਬਾਬਾ ਭੈਰੋਂ ਚੰਦ ਗੱਡਿਆਂ ਦੇ ਧਣੀ, ਅਸੀਂ ਨਾਂ ਲੈ ਕੇ ਫਸਲ ਵੇਚਣ ਜਾਂਦੇ ਹੁੰਦੇ ਸੀਗੇ। ਵੀ ਸਾਰੇ ਬਜ਼ੁਰਗ ਪਹਿਲਾਂ ਸਾਰੇ ਪਿੰਡਾਂ 'ਚ ਇਹ ਸੀਗਾ, ਜਦੋਂ ਵੀ ਕੋਈ ਆਪਦੀ ਫਸਲ ਵੇਚਣ ਜਾਂਦਾ ਸੀ, ਉਹ ਬਾਬਾ ਭੈਰੋਂ ਚੰਦ ਦਾ ਨਾਂ ਲੈ ਕੇ ਕਹਿੰਦੇ ਧੰਨ ਧੰਨ ਬਾਬਾ ਭੈਰੋਂ ਚੰਦ ਗੱਡਿਆਂ ਧਣੀ ਤੂੰ ਹੀ ਰਾਖਾ, ਕਹਿੰਦੇ ਫਸਲ 'ਚ ਬਹੁਤ ਵਾਧਾ ਹੁੰਦਾ ਸੀਗਾ। ਸਾਰੇ ਪੰਜਾਬ ਦੇ ਲੋਕ ਇਹ ਵਾਕਈ ਜਾਣਦੇ ਹਨ, ਜਦੋਂ ਵੀ ਕੋਈ ਫਸਲ ਵੇਚਦੇ ਹੁੰਦੇ ਸੀਗੇ ਵੀ ਪਹਿਲਾਂ ਗੱਡੇ ਹੁੰਦੇ ਸੀਗੇ, ਜਦੋਂ ਜੋੜਦੇ ਬਾਬੇ ਦਾ ਨਾਂ ਜ਼ਰੂਰ ਲੈਂਦੇ ਸੀ। ਮੈਨੂੰ ਉਦੋਂ ਬਹੁਤ ਜਾਣੀ ਮਹਿਮਾ ਪਾਰ ਲੱਗੀ ਜਦੋਂ ਮੈਨੂੰ ਪਟਿਆਲੇ ਦੇ ਪੁਰਾਣੇ ਬੰਦੇ ਨੇ ਦੱਸਿਆ ਵੀ ਅਸੀਂ ਵੀ ਜਦੋਂ ਗੱਡਾ ਤੋਰਦੇ ਸੀਗੇ ਵੀ ਭਾਈ ਚੰਦ ਦਾ ਨਾਂ ਲੈਂਦੇ ਹੁੰਦੇ ਸੀਗੇ। ਉਦੋਂ ਆਪਦੇ ਮਨ 'ਚ ਬਹੁਤ ਖੁਸ਼ੀ ਹੁੰਦੀ ਆ ਵੀ ਆਪਾਂ ਉਹ ਪਿੰਡ 'ਚ ਜੰਮੇ ਆ ਜਿੱਥੇ ਵੀ ਇਹਨਾਂ ਦਾ ਇਤਿਹਾਸ ਪਿੰਡ ਦਾ ਬਹੁਤ ਵੱਡਾ ਹੈਗਾ। ਤਾਂ ਹੀ ਸੰਗਤ ਜੀ ਸਾਡੇ ਪਿੰਡ 'ਚ ਇੰਨਾ ਸ਼ਰਧਾ। ਹੁਣ ਅੱਜ ਹਰ ਸਾਰਾ ਕੈਨੇਡਾ ਅਮਰੀਕਾ 'ਚ ਨਾਲ ਹੀ ਬਰਸੀ ਮਨਾਈ ਜਾਂਦੀ ਆ। ਲੰਗਰ ਦਾ ਫੁੱਲ ਪ੍ਰਬੰਧ ਹੁੰਦਾ, ਕੋਈ ਕਿਸੇ ਦੀ ਘਾਟ, ਸੰਗਤ ਦਾ ਸੰਯੋਗ ਨਾਲ ਪੂਰਾ ਲੰਗਰ ਚੱਲਦਾ 3 ਦਿਨ, ਢਾਡੀ ਜਥੇ ਸਾਰਾ ਕੋਈ ਕੀਰਤਨ ਸਾਰੇ ਕੋਲ ਆਪਦੇ ਬਿਨਾਂ ਪੈਸੇ ਲਾਲਚ ਤੇ ਕੋਈ ਪ੍ਰਬੰਧਕ ਕਮੇਟੀ ਕੋਈ ਤਨਖਾਹ 'ਤੇ ਨਹੀਂ ਗੀ, ਕੋਈ ਕਿਸੇ 'ਤੇ ਹੈ ਨਹੀਂ, ਆਪਦੀ ਸੇਵਾ ਕਰ ਰਹੇ ਆ ਸਾਰੇ। ਕਿਸੇ ਨੂੰ ਕੋਈ ਤਨਖਾਹ ਦਾ ਲਾਲਚ ਨਹੀਂ ਗਾ। ਕੋਈ ਇੱਕ ਇੱਕ ਰੁਪਈਆ ਜਿਹੜਾ ਕੋਈ ਸੰਗਤ ਦਿੰਦੀ ਆ, ਉਹ ਬਾਬਾ ਭਰਚੇ ਦੇ ਸਕੂਲ 'ਚ ਜਾਂ ਬਾਬੇ ਦੇ ਇੱਥੇ ਜਗ੍ਹਾ 'ਚ ਲੱਗਦਾ। ਬਹੁਤ ਜਗ੍ਹਾ ਜਿਹਦਾ ਆਪਾਂ ਦੇਖਦੇ ਹਾਂ ਵੀ ਕਿੰਨੀ ਕਿੰਨੀ ਪੈਲੀ ਹੁੰਦੀ ਹੈ ਚੀਜ਼ ਦਾ ਕੋਈ ਨਹੀਂ, ਸਾਰੀ ਜਗ੍ਹਾ ਕੋਈ ਲੋਕ ਸਾਰੇ ਸੰਗਤ ਦੇ ਸੰਯੋਗ ਨਾਲ ਹੀ ਬਣੀ ਆ। ਉਹਦੇ ਵਿੱਚ NRI ਦਾ ਬਹੁਤ ਸੰਯੋਗ ਆ, ਹਰ ਮਹੀਨੇ ਹਰ ਦਿਨ ਸਾਨੂੰ ਸੰਯੋਗ ਦਿੰਦੇ ਆ। ਉਹਦਾ ਧੰਨਵਾਦ ਸੰਗਤਾਂ ਜਿਹੜਾ ਬਾਬੇ ਭਰਚੇ ਦਾ ਇੰਨਾ ਵਿਸ਼ਵਾਸ ਕਰਦੇ ਆ। ਸਾਡੇ ਲੋ 1 ਵਜੇ ਸੰਗਤ ਆਉਣ ਲੱਗ ਜਾਂਦੀ ਆ, ਬਾਬੇ ਦੇ ਇਸ਼ਨਾਨ ਕਰਾਉਣ ਆ ਜਾਂਦੇ ਆ 1 ਵਜੇ, ਬਹੁਤ ਸੰਗਤ ਆਉਂਦੀ ਆ। ਸਾਰਾ ਸਾਡਾ ਇੱਕ ਗੱਲ ਹੋਰ, ਕੋਈ ਵੀ ਕੋਈ ਜਾਤ ਨਹੀਂ ਕਹਿੰਦਾ ਵੀ ਮੈਂ ਜੱਟ ਆ, ਸਿੱਖ ਆ, ਦੂਜੇ ਕੋਈ ਈਸਾਈ ਆ, ਮੈਂ ਮੁਸਲਮਾਨ ਆ, ਸਾਰੇ ਬਾਬਾ ਭਰਚੰਦ ਦਾ ਮੰਨਦਾ। ਸਾਰਾ ਪਿੰਡ ਇੱਕ ਜਾਣੀ ਇੱਕ ਮੋਰੀ ਲੰਘਿਆ ਹੋਇਆ ਸਾਰਾ ਬਾਬਾ ਭਰਚੰਦ, ਮਹਿਮਾ ਹੀ ਪਾਰ ਆ ਬਾਬੇ ਦੀ, ਜਿਹੜਾ ਮੰਨਦਾ ਅੱਜ ਤੱਕ ਧੰਨ ਧੰਨ ਕਰਾਈ ਆ ਬਾਬਾ ਭਰਚੰਦ ਦੀ, ਇਹਦਾ ਆਸਰਾ ਬਹੁਤ।
ਵੱਡੀ ਜਿਹੜੀ ਸ਼ਰਧਾ ਜਿਹੜੀ ਲੋਕਾਂ 'ਚ ਹੈਗੀ ਆ, ਇਸੇ ਨੂੰ ਲੈ ਕੇ ਅਸੀਂ heaven India TV ਦੇ ਉੱਤੇ ਬਿਨਾਂ ਕਿਸੇ ਖਰਚੇ ਤੋਂ ਫ੍ਰੀ 11 ਤਰੀਕ ਨੂੰ ਅਸੀਂ ਜਿਹੜੀ ਫ੍ਰੀ ਆ heaven india ਉੱਤੇ tv ਦੇ ਉੱਤੇ ਜਿਹੜੀ ਬਾਬਾ ਜੀ ਦੇ ਬਰਸੀ ਆ ਉਹ ਦਿਖਾਵਾਂਗੇ। ਇਹ ਅਸੀਂ ਜਿਹੜੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਚੈਨਲ ਨੂੰ ਤੁਸੀਂ ਲਾਈਕ ਕਮੈਂਟ ਸ਼ੇਅਰ ਕਰ ਲਿਓ। ਜਮਾਂ ਬਿਲਕੁਲ ਜਿਹੜੀ ਫ੍ਰੀ ਆਫ ਕਾਸਟ ਅਸੀਂ ਜਿਹੜੀ ਬਰਸੀ ਆ ਉਹ ਦਿਖਾਵਾਂਗੇ 11 ਤਰੀਕ ਨੂੰ, ਜਿਹੜਾ ਕਿ ਬਾਬਾ ਭਾਈ ਰੂਪ ਚੰਦ ਦੀ। ਤੁਹਾਨੂੰ ਇਤਿਹਾਸ ਦੇਖ ਕੇ ਕਿਵੇਂ ਲੱਗਿਆ ਕਮੈਂਟ 'ਚ ਜ਼ਰੂਰ ਲਿਖ ਕੇ ਭੇਜਿਓ। ਇਹੋ ਜਿਹੀ ਜਿਹੜੀ ਕਮੇਟੀ ਆ ਜਿਹੜੀ ਜਿਵੇਂ ਦੱਸਿਆ ਕਿ ਸਕੂਲ ਚੱਲ ਰਹੇ ਆ, ਵਿੱਦਿਅਕ ਸੰਸਥਾ ਚੱਲ ਰਹੀਆਂ, ਜਿਹੜਾ ਕਿ ਅੱਜ ਕੱਲ੍ਹ ਨਸ਼ਾ ਜਿਹੜਾ ਵੱਡੇ ਪੱਧਰ 'ਤੇ ਪ੍ਰਮੋਟ ਕੀਤਾ ਜਾ ਰਿਹਾ ਗਾਣਿਆਂ ਦੇ ਵਿੱਚ ਜਾਂ ਕਿਸੇ ਹੋਰ ਦੇ, ਉਹਨਾਂ ਨੂੰ ਲੈ ਕੇ ਇਹੋ ਜਿਹੀਆਂ ਜਿਹੜੀਆਂ ਕਮੇਟੀਆਂ ਉਹ ਪਿੰਡ ਪਿੰਡ ਹੋਣੀਆਂ ਚਾਹੀਦੀਆਂ, ਜਿਹੜੀਆਂ ਕਿ ਧਾਰਮਿਕ ਸਥਾਨਾਂ ਨੂੰ ਵੀ ਬਣਾ ਕੇ ਰੱਖਦੀਆਂ ਅਤੇ ਨਾਲ ਜਿਹੜੀਆਂ ਵਿੱਦਿਅਕ ਸੰਸਥਾ ਵੀ ਚਲਾਉਂਦੀਆਂ, ਜਿਹਦੇ ਨਾਲ ਕਿਸੇ ਗਰੀਬ ਦਾ ਬੱਚਾ ਜਿਹੜਾ ਪੜ੍ਹ ਕੇ ਕਿਸੇ ਤਕੜੇ ਅਹੁਦੇ 'ਤੇ ਜਾਂਦਾ ਅਤੇ ਪਿੰਡ ਵਾਲੇ ਵੀ ਮਾਣ ਦੀ ਗੱਲ ਹੁੰਦੀ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਸਮਾਧ ਭਾਈ।